ਵਧੀਆ, ਇੱਥੇ ਇਹ ਹੈ ਜੀ, ਇੱਥੇ ਬਹੁਤ ਵਧੀਆ, ਇੱਥੇ ਮਜ਼ਦੂਰ ਨੂੰ ਪੂਰੀ ਮਜ਼ਦੂਰੀ ਮਿਲਦੀ। ਉਹਨਾਂ ਦੇ ਅੰਦਰ ਇੱਕ ਦਰਦ ਹੈ ਕਿ ਸਾਡੇ ਮੁਲਕ ਵਿੱਚ ਕਿਉਂ ਨਹੀਂ ਹੁੰਦਾ। ਔਰ ਉਹਨਾਂ ਦੀ ਇੱਛਾ ਹੁੰਦੀ ਹੈ, ਇਸੇ ਕਰਕੇ ਸਾਰੇ ਜਿਹੜੇ ਹੈ ਨਾ ਜੀ, ਉਹ ਇੱਧਰ ਨੂੰ ਖਿੱਚੇ ਹੁੰਦੇ ਹਨ ਕਿ ਅਸੀਂ ਉੱਥੇ ਜਾਈਏ ਪੰਜਾਬ ਦੇ ਵਿੱਚ। ਬਹੁਤੇ ਤਾਂ ਪੰਜਾਬੀ ਉੱਥੋਂ ਗਏ ਕਿ ਅਸੀਂ ਪੰਜਾਬ ਦੇ ਵਿੱਚ ਕੋਈ ਸੇਵਾ ਕਰੀਏ ਤਾਂ ਕਿ ਸਾਡੇ ਭਰਾ ਵੀ ਸੁਖੀ ਹੋਣ, ਕਿਸੇ ਸਿਸਟਮ ਦੇ ਵਿੱਚ ਉਹਨਾਂ ਨੂੰ ਵੀ ਸੁੱਖ ਮਿਲੇ। ਤੋ ਸਾਹਿਬ ਬਖਸ਼ਿਸ਼ ਕਰੇ। ਫਿਲਹਾਲ ਤੇ ਸਾਡਾ ਜ਼ੋਰ ਲੱਗਿਆ ਪਿਆ ਹੈ, ਸੜਕਾਂ ਤੇ ਧੱਕੇ ਖਾ ਰਹੇ ਹਨ, ਜਿਹੜਾ ਕੱਲ੍ਹ ਪਰਸੋਂ ਦਾ ਚੱਲ ਰਿਹਾ ਹੈ। ਪਤਾ ਨਹੀਂ, ਮੈਂ ਲਾਈਵ ਚੱਲ ਰਿਹਾ ਨਾ ਜੀ? ਮੈਂ ਕੱਲ੍ਹ ਵੀ ਗੱਲ ਕਰ ਰਿਹਾ ਸੀ, ਜਿਸ ਮੁਲਕ ਦਾ ਮੁਖੀ ਪ੍ਰਾਈਮ ਮਿਨਿਸਟਰ ਵਾਅਦੇ ਕਰਕੇ ਮੁੱਕਰ ਜਾਵੇ, ਉਸ ਮੁਲਕ ਦਾ ਕੀ ਬਣੇਗਾ? ਕਿਸਾਨਾਂ ਨਾਲ ਵਾਅਦੇ ਕੀਤੇ, ਜਾਓ ਘਰਾਂ ਨੂੰ, ਤੁਹਾਡੇ ਮਸਲੇ ਸਾਰੇ ਹੱਲ ਹੋ ਜਾਣਗੇ। ਸੁਣਵਾਈ ਨਹੀਂ ਹੋਈ, ਫਿਰ ਉਹਨਾਂ ਨੂੰ ਉੱਥੇ ਜਾਣਾ ਪਿਆ। ਤੇ ਕਮਾਲ ਤੇ ਇਹ ਹੈ ਕਿ ਰਸਤੇ ਦੇ ਵਿੱਚ ਜਿਹੜਾ ਸਟੇਟ ਪੈਂਦਾ, ਉਹਨਾਂ ਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ ਵੀ ਦਿੱਲੀ ਨਾਲ ਜਾ ਕੇ ਟੱਕਰ ਲੈ ਰਹੇ ਆ, ਤੇ ਜਾਣ ਦਿਓ। ਮੈਂ ਅੱਜ ਸੁਣ ਰਿਹਾ ਸੀ ਕਿੰਨੇ ਹੀ ਵੀਰ ਸਾਡੇ ਕਿਸਾਨ ਭਰਾ ਜ਼ਖਮੀ ਹੋ ਗਏ ਹਨ ਤੇ ਪਤਾ ਨਹੀਂ ਅਜੇ ਕੀ ਹੋਵੇਗਾ ਅੱਗੇ। ਪਰ ਫਿਰ ਵੀ ਇਹ ਪੰਜਾਬ ਦਾ ਪਾਣੀ ਹੈ ਨਾ ਜਿਹੜਾ, ਇਹਦੇ ਵਿੱਚ ਅਜੇ ਵੀ ਬੜੀ ਜਾਨ ਹੈ। ਲੜ ਮਰਨ ਨੂੰ, ਮਿਟਣ ਨੂੰ ਇਹ ਅਜੇ ਵੀ ਤਿਆਰ ਹਨ ਇੱਥੋਂ ਦਾ ਪਾਣੀ ਪੀਣ ਵਾਲੇ। ਤੋ ਡਟੇ ਹਨ, ਸਤਿਗੁਰ ਬਖਸ਼ਿਸ਼ ਕਰੇ। ਆਪਾਂ ਜਿੱਥੇ ਉਹਨਾਂ ਦਾ ਸਾਥ ਦੇਣਾ ਹੈ, ਉੱਥੇ ਸਾਹਿਬ ਦੇ ਚਰਨਾਂ ਵਿੱਚ ਵੀ ਅਰਦਾਸਾਂ ਕਰਨੀ ਹੈ, ਗਰੀਬ ਨਵਾਜ ਪਾਤਸ਼ਾਹ ਉਹਨਾਂ ਨੂੰ ਹੋਰ ਬਲ ਬਖਸ਼ ਤਾਂ ਕਿ ਉਹ ਆਪਣੇ ਹੱਕਾਂ ਲਈ ਲੜ ਸਕਣ। ਇਹ ਅਰਦਾਸ ਕਰਨੀ ਹੈ, ਆਪਣੇ ਹੱਕਾਂ ਲਈ ਲੜ ਸਕਣ ਤੇ ਉਹਨਾਂ ਦੇ ਅੰਗ ਸੰਗ ਸਹਾਈ ਹੋਣਾ, ਹਰ ਮੈਦਾਨ ਉਹਨਾਂ ਦੀ ਫਤਿਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਤਰ੍ਹਾਂ ਨਹੀਂ ਵੀ ਅਸੀਂ ਇੱਕ ਦੂਸਰੇ ਦੀਆਂ ਸਿਫਤਾਂ ਕਰਨੀਆਂ। ਮੈਂ ਕੀਰਤਨ ਸੁਣਦਾ ਪਿਆ ਸੀ ਜਦੋਂ।